ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਖੜੇ ਹਾਂ ਡੇਰਾ ਬਾਬਾ ਨਾਨਕ ਜੀ ਇੱਥੇ ਖਾਲਸਾ ਜਦੋਂ ਅਸੀਂ ਮਿੱਟੀ ਦੀ ਸੇਵਾ ਲੈ ਕੇ ਆਏ ਤੇ ਅਸੀਂ ਰੋਗ ਤੇ ਲੰਗਰੇ ਜੀ ਵੀ ਨੇ ਅਣਖ ਖੋਲੇ ਆਪਣੇ ਮਾਰ ਛੁੱਟੇ ਵੀ ਔਰ ਜਿਹੜਾ ਤੁਸੀਂ ਦੇਖ ਸਕਦੇ ਆ ਕਿੰਨੀ ਫੜਾਂ ਦਾ ਨੁਕਸਾਨ ਕੀ ਹੋਇਆ ਖੜੇ ਪੜੋਲਿਆਂ ਦੇ ਵਿੱਚ ਪਾਣੀ ਪੈ ਗਿਆ ਤੇ ਦੋ ਜਿਹੜੀ ਪੂਰੇ ਸਾਲ ਦੀ ਕਣਕ ਦੀ ਦੋ ਢੋਲੀਆਂ ਜਿਹੜੀ ਸਾਰੀ ਖਰਾਬ ਹੋ ਗਈ ਆ ਤਿੰਨ ਭਾਜੀ ਤਿੰਨ ਪੜੋਲਿਆਂ ਨਾਲ ਦੇ ਕਣਕ ਦੇ ਖਰਾਬ ਹੋ ਗਏ ਇਧਰੋਂ ਬੰਨ ਟੁੱਟ ਕੇ ਜਿਵੇਂ ਅੰਦਰ ਸਾਰੇ ਵਿੱਚ ਪਾਣੀ ਭਰ ਗਿਆ ਅੰਦਰ ਹੋਰ ਬਹੁਤ ਸਾਮਾਨ ਹੈ ਛੇਕੀ ਪੁੱਟ ਇਹਦੇ ਵਿੱਚ ਪਾਣੀ ਵੜ ਗਿਆ ਜੇ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਇੱਕ ਘਰ ਦਾ ਹੀ ਆਪਾਂ ਨੁਕਸਾਨ ਤੁਹਾਨੂੰ ਦੱਸ ਸਕਦੇ ਹਾਂ ਕਿ ਕਿੰਨਾ ਕੁ ਹੋ ਗਿਆ ਵਾ ਇੱਕ ਜ਼ਿਮੀਂਦਾਰ ਦਾ ਨੁਕਸਾਨ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਰਿਹਾ ਉਹਦੇ ਨਾਲ ਨਾਲ ਜਿੱਥੇ ਕੋਈ ਵੀ ਕੰਮਕਾਰ ਕਰ ਰਿਹਾ ਸੀ ਜਾਂ ਕਿਤੇ ਨੇ ਕੰਮ ਕਰਨੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਆ ਦੇਖੋ ਪੇਟੀਆਂ ਸਿਆਲ ਦੇ ਬਿਸਤਰੇ ਇਤੋਂ ਘਰੋਨੇ ਕੱਢੇ ਨੇ ਜੋ ਸਮਾਨ ਸਾਰਾ ਖਾਦ ਪਈ ਆ ਉਹ ਭਿੱਜ ਗਈ ਪੇਟੀਆਂ ਅਲਮਾਰੀਆਂ ਸਾਰਾ ਸਮਾਨ ਕੱਪੜੇ ਸਿਆਲ ਦੇ ਬਤਨੇ ਗਰਮੀਆਂ ਦੇ ਜੀੜੀਆਂ ਪਾਣੀ ਦੇ ਡੋਗੋ ਗਈਆਂ ਕਿਉਂਕਿ ਪੇਟੀ ਦੀ ਜਿਹੜੀ height ਉਹ 3-4 ਫੁੱਟ ਦੀ ਹੁੰਦੀ ਆ ਤੇ ਇੱਥੇ 6 ਫੁੱਟ ਪਾਣੀ ਰਿਹਾ ਸੀ ਆ ਪਸ਼ੂਆਂ ਦਾ ਚਾਰਾ ਜਿਹੜਾ ਆਪਾਂ ਥੂੜੀ ਬਣਾ ਕੇ ਸਟੋਕ ਕਰਦੇ ਆ ਮੁਰਕੇ ਸਿਆਲ ਵਿੱਚ ਵਰਤਨ ਵਾਸਤੇ ਸਟੋਰ ਹੋਈ ਸੀ ਇੱਥੇ ਉਹ ਵੀ ਸਾਰੀ ਖਤਮ ਹੋ ਗਈ ਆ ਗਲ ਗਈ ਆ ਥੱਲੇੋਂ ਪਾਣੀ ਇਹਦੇ ਚਾਰ-ਚਾਰ ਫੁੱਟ ਚਰ ਗਿਆ ਵਾ ਇਹਦੇ ਨਾਲ ਨਾਲ ਓਏ ਆ ਬੋ ਬੋ ਬੈੱਡ ਗੱਦੇ ਜੋ ਵੀ ਕੋਈ ਚੀਜ਼ ਇਨਵਰਟਰ ਸਾਰਾ ਇਸ ਤਰ੍ਹਾਂ ਖਤਮ ਹੀ ਹੋ ਗਿਆ ਘਰ ਦਾ ਸਾਰਾ ਕੁਝ ਖਤਮ ਹੋ ਗਿਆ ਤੇ ਫੋਈ ਦਾ ਸਾਰਾ ਸਮਾਨ ਇਹਦੇ ਚ ਵਿਸ਼ੇਸ਼ ਫੁੱਟ ਪਾਣੀ ਅੰਦਰਾਂ ਦਾ ਸਾਰਾ ਸਮਾਨ ਇਹ ਵੀ ਖਤਮ ਹੋ ਗਿਆ ਬਿਲਕੁਲ ਮੋਨੇ ਪਰਿਵਾਰ ਘਰ ਦੇ ਸਾਡੇ ਤੇ ਬਹੁਤ ਬੁਤਲੇ ਨੇ ਅਸੀਂ ਜਿਹਨੇ ਪਰਿਵਾਰ ਦੇ ਇੱਕ ਨਵੇਂ ਘਰ ਦੀ ਉਸਾਰੀ ਸ਼ੁਰੂ ਕੀਤੀ ਸੀ ਉੱਪਰ ਉਹਨਾਂ ਦਾ ਨਵਾਂ ਘਰ ਬਣ ਰਿਹਾ ਸੀ ਆ 400 ਗੋਰੀ ਸੀਮਿੰਟ ਦੀ ਲੱਗੀ ਹੈ ਜਿਹੜੇ ਪੂਰੀ ਪਾਣੀ ਦੇ ਵਿੱਚ ਡੁੱਬ ਗਏ ਇੱਕ ਵੱਡਾ ਵੱਡਾ ਨੁਕਸਾਨ ਆ ਜਿੱਥੇ ਬਾਕੀ ਕਣਕ ਦਾ ਤੂੜੀ ਦਾ ਨੁਕਸਾਨ ਹੋਇਆ ਵਾ ਇੱਥੇ ਨਵੇਂ ਘਰ ਦੀ ਉਸਾਰੀ ਕਰ ਰਹੀ ਸੀ ਜਿਹੜਾ ਸੀਮਿੰਟ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ ਵਾ ਹੜ ਦਾ ਤੇ ਨਾ ਹੀ ਮਾੜਾ ਵਾ ਪਰ ਜਿੰਨਾ ਪਰਿਵਾਰਾਂ ਨਾਲ ਇਹ ਬੀਤਦੀ ਆ ਉਹ ਪਰਿਵਾਰ ਹੀ ਦੱਸ ਸਕਦੇ ਨੇ ਇਹ ਨੰਨੇ ਕੀ ਵਾਦ ਨੇ ਕਿ ਨਾ ਹੋਣਾ ਤੇ ਪਸ਼ੂਆਂ ਦਾ ਗੁਜ਼ਾਰਾ ਕਿੱਥਾਂ ਚੱਲਣਾ ਵੀ ਜਾਂ ਕਣਕ ਕਿੱਥੋਂ ਆਣੀ ਆ ਅਜੇ 6 ਮਹੀਨੇ 7 ਮਹੀਨੇ ਕਣਕ ਆਉਣ ਦੇ ਵਿੱਚ ਦੁਬਾਰਾ ਪਏ ਆ ਇਹ ਪਰਿਵਾਰਾਂ ਦੇ ਹਾਲਾਤ ਨੇ ਹਰ ਪਰਿਵਾਰ ਦੀ ਜਿਹੜੀ ਆ ਉਹਨਾਂ ਦੀ ਇਹੋ ਹੀ ਹਾਲਾਤ ਨੇ ਕਰ ਕਰ ਦੀ ਇਹੋ ਕਹਾਣੀ ਆ ਹਰ ਇੱਕ ਖੇਤ ਇੱਥੇ 5 5 6 6 ਫੁੱਟ ਪਾਣੀ ਆ ਆਉਣ ਵਾਲੀ ਕਣਕ ਤੇ ਦੇਗੀ ਰੁਹਾਵਾਂ ਕਿੰਨੀ ਲਈ ਅਸੀਂ ਸੰਘਤ ਨੂੰ ਅਪੀਲ ਕਰਦੇ ਆਂ ਸੂ ਪੰਜਾਬ ਵਾਸੀਆਂ ਨੂੰ ਜਾਂ ਪੰਜਾਬ ਤੋਂ ਬਾਹਰ ਜਿਹੜੇ-ਜਿਹੜੇ ਵੀ ਵੀਰ ਇਹ ਵੀਡੀਓ ਦੇਖਦੇ ਹੋਣ ਆਓ ਆਪਾਂ ਰਲ ਮਿਲ ਕੇ ਇਹਨਾਂ ਪਰਿਵਾਰਾਂ ਦੀ ਸਪੋਰਟ ਕਰੀਏ ਇਹਨਾਂ ਨੂੰ ਪਸ਼ੂਆਂ ਦੇ ਚਾਰੇ ਦੀ ਬਹੁਤ ਜ਼ਰੂਰਤ ਹੈ ਉੱਤੇ ਵਿੱਚ ਫੀਡ ਆ ਜਾਂ ਸਾਇਲਜ ਮੱਕੀ ਦਾ ਹੋਵੇ ਤਾਂ ਕਿ ਉਹ ਨੰਮਾ ਸਮਾਂ ਚੱਲਦਾ ਹੋਵੇ ਅਜੇ ਪੱਠੇ ਆਉਣ ਵਾਲੇ ਦੋ ਤਿੰਨ ਮਹੀਨੇ ਲੱਗ ਜਾਣੇ ਨਹੀਂ ਬੀਜੇ ਜਾਣੇ ਅਜੇ ਕਿਉਂਕਿ ਹਰ ਖੇਤ ਦੇ ਵਿੱਚ ਦੋ-ਦੋ ਕੁੱਟ ਪਾਣੀ ਖੜਾ ਵਾ ਆਪਾਂ ਹੋਰ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਕਰੀਏ ਪਸ਼ੂਆਂ ਦੇ ਚਾਰਾ ਲੈ ਕੇ ਆਈਏ ਤਾਂ ਕਿ ਜਿਹੜੇ ਇਹਨਾਂ ਦੇ ਪਸ਼ੂ ਆ ਉਹ ਤੋਂ ਆਪਣਾ ਦੁੱਧ ਤੋਂ ਹੋਰ ਆਪਣਾ ਗੁਜ਼ਾਰਾ ਕਰ ਸਕਣ ਵਾਹਿਗੁਰੂ ਜ